ਲੈ ਵੀ ਮਿੱਤਰੋ, ਸਿਆਲਾਂ 'ਚ ਨਾ ਪਸ਼ੂ ਦੁੱਧ ਘਟ ਜਾਂਦੇ ਆ ਨਾ, ਜਿਹੜੀਆਂ ਦੁੱਧ ਵਾਲੀਆਂ ਮੱਝਾਂ ਨੇ 14-15 ਕਿਲੋ ਜਾਂ ਪਲੱਸ ਵਾਲੀਆਂ, ਤੇ ਮਾਂ ਅੱਜ ਆਪਾਂ ਨੂੰ ਫਿਰ ਦੱਸੂ ਵੀ ਇੱਕ ਦੋ ਗੱਲਾਂ ਵੀ ਕਿਹੜੀਆਂ ਕਿਹੜੀਆਂ ਗੱਲਾਂ ਦਾ ਸਰਦੀਆਂ 'ਚ ਧਿਆਨ ਰੱਖਣਾ ਚਾਹੀਦਾ ਪਸ਼ੂਆਂ ਨੂੰ ਆਪਾਂ ਦੁੱਧ ਵਾਲਿਆਂ ਨੂੰ ਦੇਣਾ। ਕਿਉਂਕਿ ਮੈਂ ਹੁਣ ਸੰਨੀ ਪਾਈ ਜਾਂਦਾ ਸੀ ਤੇ ਫਿਰ ਐਂ ਸੋਚਿਆ ਵੀ ਚੱਲ ਵੀਡੀਓ। ਹਾਂ ਮਾਂ, ਕੀ ਕੁਛ ਚਾਹੀਦਾ ਆਪਾਂ ਜਿਹੜੇ ਸਿਆਲ 'ਚ ਦੁੱਧ ਘਟ ਜਾਂਦੀਆਂ ਜਦੋਂ ਮੱਝਾਂ ਸੱਜਰਾਂ, ਵੀ ਆਪਾਂ ਉਹਨਾਂ ਨੂੰ ਕੀ ਦੇਈਏ?
ਇੱਕ ਤਾਂ ਪੁੱਤ ਉਹਨਾਂ ਨੂੰ ਬਦਲੀ ਜ਼ਰੂਰ ਚਾਹੀਦੀ ਆ।
ਬਦਲੀ ਮਤਲਬ ਕਿਵੇਂ?
ਧੁੱਪੇ ਬੰਨ੍ਹੋ।
ਅੱਛਾ, ਵੀ ਧੁੱਪ ਲਵਾਉਣੀ ਜ਼ਰੂਰੀ ਆ।
ਹਾਂ, ਜ਼ਰੂਰੀ ਆ।
ਅੱਛਾ, ਦੂਜਾ?
ਤੇ ਦੂਜਾ ਨੰਬਰ ਆਹ ਦੇਖ।
ਆਹ ਮਿੱਠਾ ਸੋਡਾ ਹੋ ਗਿਆ।
ਆਹ ਮਿੱਠਾ ਸੋਡਾ।
ਇਹ ਕਿੰਨਾ ਕੁ ਦੇ ਦਈਏ ਵੀ?
ਆ ਢੱਕਣ ਭਰ ਕੇ।
ਇਹ ਦੋ ਮੱਝਾਂ ਦਾ ਹੋ ਗਿਆ।
ਹਾਂ, ਹਾਂ, ਹਾਂ।
ਇਹ ਐਂ ਆ ਬਾਈ, ਐਤਕੀਂ ਅਸੀਂ ਫੀਡ 'ਚ ਨਹੀਂ ਪਾਇਆ। ਜਿਹੜੇ ਭਰਾਵਾਂ ਨੇ ਫੀਡ 'ਚ ਪਾਉਂਦੇ ਆ, ਉਹ ਤਾਂ ਅਲੱਗ ਗੱਲ ਹੋ ਗਈ। ਨਹੀਂ ਤੁਸੀਂ ਐਂ ਇਹਨੂੰ ਉਹ ਫੀਡ 'ਚ ਪਾ ਲੈਂਦੇ ਹੁੰਦੇ ਆਪਾਂ, ਅਸੀਂ ਐਂ ਫੀਡ 'ਚ ਪਾ ਲੈਂਦੇ ਹੁੰਦੇ ਆ। 50 ਕੁ ਗ੍ਰਾਮ, 100 ਕੁ ਗ੍ਰਾਮ ਤੁਸੀਂ ਦੋ ਮੱਝਾਂ ਨੂੰ ਦੇ ਦਿਆ ਕਰੋ। ਵੀ ਇੱਕ ਮੱਝ ਦਾ ਮਤਲਬ 50 ਕੁ ਗ੍ਰਾਮ ਮਿੱਠਾ ਸੋਡਾ ਦੇਣਾ। ਦੂਜਾ ਵਾ?
ਤੇ ਦੂਜਾ ਪੁੱਤ ਨੂਣ ਜ਼ਰੂਰੀ ਆ, ਇਹਦੇ ਨਾਲ ਪਸ਼ੂ ਪਾਣੀ ਚਾਹ ਕੇ ਪੀਂਦਾ, ਤਾਜ਼ਾ ਪਾਣੀ ਪਿਆਓ।
ਅੱਛਾ, ਇੰਨਾ ਕੁ ਮਤਲਬ ਨੂਣ ਪਾ ਲਓ ਵਿੱਚ।
ਹਾਂ।
ਇਹ ਦੋ ਚੀਜ਼ਾਂ ਤਾਂ ਜ਼ਰੂਰੀ ਜ਼ਰੂਰੀਆਂ ਨੇ। ਤੇ ਤੀਜਾ ਕੰਮ ਵੀ ਕੀ ਕਰਨਾ ਆਪਾਂ?
ਗੁੜ ਜ਼ਰੂਰੀ ਆ ਪੁੱਤ, ਠੰਡ ਦੇ ਮੌਕੇ ਜ਼ਿਆਦੇ ਦੁੱਧ ਵਾਲੀ ਨੂੰ ਤੀਜੇ ਦਿਨ ਕਿਲੋ ਗੁੜ ਜ਼ਰੂਰੀ ਆ ਪਾਉਣਾ।
ਅੱਛਾ, ਭਾਵੇਂ ਦੀ ਡੇਲੀ ਪਾਈ ਚੱਲੇ ਪਾਈਆ ਗੁੜ ਆਪਾਂ ਨੂੰ।
ਹਾਂ, ਹਾਂ।
ਡੇਲੀ ਭਾਵੇਂ ਦੀ ਉਹ ਸੁੱਕਾ ਪਾਉਣਾ ਕਿ ਉਬਾਲ ਕੇ ਕਿਵੇਂ?
ਨਹੀਂ, ਜੇ ਸੁੱਕਾ ਖਾਂਦੇ ਨੇ ਸੁੱਕਾ ਪਾਓ, ਨਹੀਂ ਉਬਾਲ ਕੇ ਪਾਓ।
ਅੱਛਾ, ਨਹੀਂ ਉਬਾਲ ਕੇ ਆਪਦਾ ਜਿਵੇਂ ਮਾਰੂ ਚਾਹ ਜੀ ਬਣਾਉਂਦੇ ਹੁੰਦੇ ਆ, ਉਵੇਂ ਪਾਈ ਚੱਲੇ।
ਹਾਂ, ਹਾਂ।
ਤੇ ਹੋਰ ਕੰਮ?
ਇਹ ਜਿਹੜਾ ਜ਼ਿਆਦੇ ਦੁੱਧ ਵਾਲੀ ਮੱਝ ਹੁੰਦੀ ਆ ਪੁੱਤ, ਉਹਦੇ ਨਾ ਮਗਜ 'ਚ ਕੀੜਾ ਹੁੰਦਾ। ਤੇ ਜੇ ਹੁਣ ਆਪਾਂ ਗੁੜ ਦੀ ਵਰਤੋਂ ਨਾ ਕਰੀ, ਫਿਰ ਉਹ ਦੁੱਧ ਜ਼ਰੂਰੀ ਘਟੂ।
ਘਟਦੀ ਹੈ ਵੀ ਗੁੜ ਸਿਆਲਾਂ 'ਚ ਜ਼ਰੂਰੀ ਹੈ ਵੀ ਕਿਸੇ ਵੀ ਮੱਝ ਆ ਬਾਈ, ਤੁਸੀਂ ਆਪਦੀਆਂ ਮੱਝਾਂ ਨੂੰ ਗੁੜ ਤਾਂ ਸਿਆਲਾਂ 'ਚ ਦਿਓ ਦਿਓ। ਜਿਹੜੇ ਜ਼ਿਆਦੇ ਦੁੱਧ ਵਾਲੀ ਮੱਝਾਂ ਹੁੰਦੀਆਂ ਨੇ ਵੀ ਉਹਨਾਂ ਨੂੰ ਜ਼ਰੂਰੀ ਹੁੰਦਾ, ਕਿਉਂਕਿ ਸਿਆਲਾਂ 'ਚ ਪਸ਼ੂਆਂ ਦਾ ਟੈਂਪਰੇਚਰ ਵੀ ਉਹ ਹੋ ਜਾਂਦਾ, ਕਦੇ ਠੰਡ ਵੱਧ ਹੋ ਗਈ, ਕਦੇ ਧੁੱਪ ਨਿਕਲ ਆਈ, ਕਦੇ ਗਰਮੈਸ਼ ਹੋ ਗਈ, ਮੌਸਮ ਜਿਹਾ ਇੱਕ ਤਰ੍ਹਾਂ ਦਾ ਨਹੀਂ ਰਹਿੰਦਾ। ਗਰਮੀਆਂ ਦਾ ਆਪਾਂ ਨੂੰ ਪਤਾ ਹੀ ਆ ਵੀ ਗਰਮੀਆਂ ਚੱਲੀ ਜਾਂਦੀਆਂ, ਕਿਉਂ ਸਿਆਲਾਂ 'ਚ ਮੌਸਮ ਨਾ ਸਹੀ ਹੋਣ ਕਰਕੇ ਪਸ਼ੂਆਂ ਦਾ ਟੈਂਪਰੇਚਰ ਘਟਦਾ ਵੱਧਦਾ ਰਹਿੰਦਾ ਹੈਗਾ। ਤੇ ਗੱਲਾਂ ਦਾ ਧਿਆਨ ਰੱਖਿਆ ਕਰੋ, ਇੱਕ ਤਾਜ਼ਾ ਪਾਣੀ ਪਿਆਉਣਾ ਚਾਹੀਦਾ ਹਨਾ ਵਾ।
ਹਾਂ, ਹਾਂ, ਅਣਬੋਲੇ ਤਾਂ ਨਾ ਪੁੱਤ, ਇਹਦੀ ਦੇਖਭਾਲ ਜ਼ਰੂਰੀ ਆ ਨਾ।
ਕਿਉਂ ਨੂਣ ਜਦੋਂ ਆਪਾਂ ਮੱਝਾਂ ਨੂੰ ਪਾਵਾਂਗੇ, ਇਹਦੇ ਨਾਲ ਮੱਝਾਂ ਨੂੰ ਤੇਹ ਵੱਧ ਲੱਗਦੀ ਹੈ। ਜਦੋਂ ਪਾਣੀ ਪਸ਼ੂ ਵੱਧ ਪੀਊਗਾ ਦੁੱਧ ਵਾਲਾ, ਤਾਂ ਦੁੱਧ ਵੀ ਆਟੋਮੈਟਿਕ ਵੱਧ ਦੇਊਗਾ। ਕਿਉਂ, ਇਹੀ ਗੱਲ ਆ ਨਾ ਵਾ?
ਹਾਂ, ਹਾਂ।
ਪਾਣੀ ਫਿਰ ਦੁੱਧ ਵਧਾਉਂਦਾ।
ਹਾਂ, ਪਾਣੀ ਦੁੱਧ ਵਧਾਉਂਦਾ ਪੁੱਤ, ਜਦੋਂ ਹੁਣ ਪਾਣੀ ਰੱਜ ਕੇ ਪੀ ਲਿਆ, ਪੱਠੇ ਵੀ ਵੱਧ ਖਾਊ।
ਹਾਂ, ਓਨਾ ਹੀ ਪਸ਼ੂ ਗਾਲਾ, ਹਾਜ਼ਮੇ ਵਧੀਆ ਆਉਂਦਾ ਪਸ਼ੂ ਦੇ, ਐ ਨਹੀਂ ਵੀ ਮੱਝ ਦੇ ਹਾਜ਼ਮੇ ਨਹੀਂ ਆਉਣਾ ਨਾ।
ਹਾਂ।
ਪਾਣੀ ਬਸ ਤਾਜ਼ਾ ਪਿਆਓ ਤੁਸੀਂ, ਦੋ ਟਾਈਮ ਪਿਆਓ ਖੁੱਲ੍ਹਾ, ਐ ਨਹੀਂ ਵੀ ਮਾੜਾ ਜਿਹਾ ਪੂਰਾ ਵਧੀਆ ਬੱਠਲ ਧਰ ਕੇ, ਜੇ ਪਾਈਪ ਲੱਗੀ ਆਪਦੇ ਮੋਟਰ, ਜਿਵੇਂ ਹੁਣ ਅਸੀਂ ਤਾਂ ਆਪਦਾ ਹੁਣ ਜਿੱਥੇ ਜਿੱਥੇ ਮੱਝਾਂ ਹੁੰਦੀਆਂ ਨੇ, ਕਿਉਂ ਸਿਆਲਾਂ 'ਚ ਅਸੀਂ ਮੋਟਰ ਨਾਲ ਪਿਆਉਂਦੇ ਆ, ਮੋਟਰ ਛੱਡ ਲੈਂਦੇ ਆ, ਪਾਈਪ ਧਰ ਦਿੰਦੇ ਆ, ਬੱਠਲ ਮੂਹਰੇ ਭਰਿਆ ਰਹਿੰਦਾ ਹੈਗਾ ਤੇ ਵਧੀਆ ਪਾਣੀ ਆ। ਪਸ਼ੂ ਵੀ ਦੁੱਧ ਘਟਦੇ ਨਹੀਂ, ਖੜੇ ਜਿਹੇ ਰਹਿੰਦੇ 19-20 ਦਾ। ਤਾਂ ਜਦੋਂ ਜ਼ਿਆਦਾ ਠੰਡ ਪੈ ਜਾਂਦੀ ਆ, ਸਾਰਿਆਂ ਦੀ ਫਰਕ ਪੈ ਜਾਂਦਾ ਹੈਗਾ। ਬਸ ਖਾਣ ਪੀਣ ਦਾ ਦੋ ਚਾਰ ਗੱਲਾਂ ਦਾ ਧਿਆਨ ਰੱਖੇ ਬਾਈ ਯਾਰ। ਇੱਕ ਕੱਚੇ ਥਾਂ 'ਚ ਵਧੀਆ ਬੰਨ੍ਹਿਆ ਕਰੋ ਆਪਦੇ। ਸਰਦੀ ਜਦੋਂ ਆ ਜਾਂਦੀ ਆ, ਪਸ਼ੂਆਂ ਨੂੰ ਘੰਟਾ 2 ਘੰਟੇ ਧੁੱਪ ਵੀ ਲਵਾਉਣੀ ਜ਼ਰੂਰੀ ਹੈ ਮਾਂ, ਹਨਾ?
ਜੇ ਹੁਣ ਲਾਈਟ ਉੱਡ ਜਾਂਦੀ ਹੈ ਪੁੱਤ, ਆਪਾਂ ਤਾਂ ਨਲਕਾ ਆਈਂ ਲਵਾਇਆ, ਨਲਕੇ ਦਾ ਤਾਜ਼ਾ ਕੱਢ ਕੇ ਪੀਉਂਦੇ ਆ।
ਸਾਡੇ ਐਂ ਆ ਵੀ ਅਸੀਂ ਅਣਗਹਿਲੀ ਜਿਹੀ ਨਹੀਂ ਕਰਦੇ ਪਸ਼ੂਆਂ ਨੂੰ, ਕਿਉਂਕਿ ਬਾਕੀ ਦੂਜੀ ਗੱਲ ਐ ਵੀ ਆ ਮਾਂ, ਹਰੇਕ ਦਾ ਆਪਦਾ ਆਪਦਾ ਹਿਸਾਬ ਆ।
ਹਾਂ ਹਾਂ।
ਕੋਈ ਕਿਸੇ ਹਿਸਾਬ ਨਾਲ ਕਰਦਾ ਮੱਝਾਂ ਨੂੰ, ਕੋਈ ਕਿਵੇਂ ਕਰਦਾ। ਜਿਵੇਂ ਅਸੀਂ ਭਾਈ ਕਰਦੇ ਆ, ਮੇਰੀ ਮਾਂ ਹੋਰੇ ਕਰਦੇ ਆ, ਉਵੇਂ ਮਗਰ ਅਸੀਂ ਵੀ। ਸਾਡੀ ਤਾਂ ਰੋਜੀ ਰੋਟੀ ਹੈ ਇੱਕ ਮੱਝਾਂ। ਸਾਡਾ ਕੰਮ ਹੀ ਦੁੱਧ ਦਾ ਹੈਗਾ ਜਾਂ ਸਬਜ਼ੀ ਦਾ, ਅਸੀਂ ਇਸੇ ਤੇ ਹੀ ਸਾਡਾ ਘਰ ਚੱਲਦਾ ਹੈਗਾ, ਹਨਾ। ਜਿਹੜਾ ਕੁਛ ਵੀ ਸਾਡੀ ਬਣਿਆ, ਇਹਨਾਂ ਦੀ ਬਦੌਲਤ ਹੀ ਸਾਡੇ ਘਰ ਵਿੱਚ ਆ। ਸਬਜ਼ੀ ਤੇ ਮੱਝਾਂ ਨੇ ਸਾਡੇ, ਦੋ ਚੀਜ਼ਾਂ ਨੇ। ਕਿਉਂ ਜ਼ਮੀਨਾਂ ਤੁਹਾਨੂੰ ਪਤਾ ਹੀ ਆ ਬਾਈ, 5-4 ਕਿੱਲਿਆਂ ਵਾਲੇ ਦਾ ਅੱਜ ਕੱਲ੍ਹ ਕੁਛ ਨਹੀਂ ਵੱਟਿਆ ਜਾਂਦਾ ਹੈਗਾ। ਜੇ ਬੰਦਾ ਕਹੂ ਵੀ 5-4 ਕਿੱਲੇ ਨਾਲ ਜੱਟ ਭਾਗਮਾਨ ਆ, ਉਹ ਐਡਾ ਕੋਈ ਭਾਗਮਾਨ ਵਾਲੀ ਗੱਲ ਨਹੀਂ ਹੈਗੀ। ਠੇਕੇ ਠੁਕੇ ਦੇ ਹੁਣ ਪਤਾ ਹੀ ਆ ਸਾਰਿਆਂ ਨੂੰ ਵੀ ਬਾਹਲੇ ਮਹਿੰਗੇ ਹੋ ਗਏ, ਐਡਾ ਵੀ ਬਚਣ ਬਚਾਉਣ ਵਾਲੀ ਗੱਲ ਹੈ ਨਹੀਂ।
ਆਹ ਲੋਹਾ ਵੀ ਪੁੱਤ ਆਪਣੇ ਘਰੇ ਕਾਲੇ ਧਨ ਨਹੀਂ ਲਿਆਂਦਾ ਗਾ।
ਹਾਂ, ਤੇ ਵੀਡੀਓ ਵੀਰ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਅੱਗੇ ਦੀ ਅੱਗੇ ਕਿਸੇ ਭਰਾ ਲਵੇ ਹੋਰ ਵਗ ਜੇ, ਕੰਮ ਆ ਜੇ। ਧੰਨਵਾਦ।